ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Jaggi khai wala ਤੇ ਮੈਂ ਕੁਝ ਬੇਨਤੀਆਂ ਕਰਨੀਆਂ ਨੇ ਮੇਰੇ ਆਪਦੇ ਪਿੰਡ ਵੱਲੋਂ। ਮੇਰਾ ਪਿੰਡ Machhike, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਪੈ ਜਾਂਦਾ ਤੇ ਇੱਥੇ ਤਕਰੀਬਨ ਨਿਹਾਲ ਸਿੰਘ ਵਾਲੇ ਹਲਕੇ ਦੇ ਵਿੱਚ ਫਰੀਦਕੋਟ ਹਲਕਾ ਪੈ ਜਾਂਦਾ, ਜਿਹੜਾ ਐਮਪੀ ਚੋਣਾਂ ਦੇ ਦੌਰਾਨ ਹੁੰਦਾ। ਨਿਹਾਲ ਸਿੰਘ ਹਲਕਾ ਬਲਾਕ ਤੇ ਤਹਿਸੀਲ ਪੈ ਜਾਂਦੀ ਹੈ ਸਾਨੂੰ, ਤੇ ਇੱਧਰਲੀ ਸਾਈਡ ਸਾਡਾ ਪਿੰਡ ਪੈਂਦਾ Machhike। Machhike ਦੇ ਵਿੱਚ ਸਾਡੇ ਲੰਮੇ ਸਮੇਂ ਤੋਂ ਮੰਗ ਸੀ, ਪਿਛਲੇ ਦਸ ਵੀਹ ਸਾਲ ਤੋਂ ਸਾਡੇ ਬਜ਼ੁਰਗ ਇਸ ਲਈ ਸੰਘਰਸ਼ ਕਰ ਰਹੇ ਆ ਪੁਲ ਦੀ ਮੰਗ। ਨੈਸ਼ਨਲ ਹਾਈਵੇ ਜਿਹੜਾ ਇਕੱਤਰ ਨਿਕਲਿਆ, ਉਹਦੇ ਤੇ ਸਾਡੇ ਪੁਲ ਦੀ ਮੰਗ ਸੀ, ਕਿਉਂਕਿ ਇਸ ਨਾਲ ਸਾਡੇ ਪਿੰਡ ਦੇ ਵਿੱਚ ਦੀ ਜਿਹੜਾ ਸੜਕ ਨਿਕਲ ਕੇ ਗਈ ਆ, ਉਹਦੇ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਆਈਆਂ। ਪੁਲ ਨਾ ਹੋਣ ਕਰਕੇ ਸਾਡੇ ਗੁਰਦੁਆਰਾ ਹੋਰ ਸਾਰੀਆਂ ਸਮ- ਜਾਣਾ ਆਉਣਾ ਬਹੁਤ ਔਖਾ ਹੋ ਗਿਆ ਸੀ ਤੇ ਪਿੰਡ ਦੀਆਂ ਬਹੁਤ ਸਾਰੀਆਂ ਕਮੇਟੀਆਂ ਨੇ ਤੇ ਸੂਝਵਾਨ ਲੋਕਾਂ ਨੇ ਧਰਨੇ ਮੁਜ਼ਾਹਰੇ ਕੀਤੇ, ਬਹੁਤ ਸੰਘਰਸ਼ ਕੀਤਾ, ਸੜਕ ਰੋਕੀ ਰੱਖੀ ਤੇ ਜਿਹੜਾ ਸਰਕਾਰੀ ਵਿਭਾਗ ਆ ਉਹਨਾਂ ਵੱਲੋਂ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ। ਪਿਛਲੇ।